ਨਮਸਕਾਰ ਪਿਆਰੇ ਦੋਸਤੋ, ਮੈਂ ਰਜਿੰਦਰ ਮਲਹੋਤਰਾ ਇੱਕ ਵਾਰੀ ਫੇਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਦਾ ਸੀਜ਼ਨ ਸਟਾਰਟ ਹੋ ਚੁੱਕਾ ਹੈ, ਕੂਲਿੰਗ ਪ੍ਰੋਡਕਟ ਦੀ ਜ਼ਰੂਰਤ ਹਰੇਕ ਬੰਦੇ ਨੂੰ ਹੁੰਦੀ ਹੈ। ਤਾਂ ਅਸੀਂ ਕਾਫੀ ਜ਼ਿਆਦਾ ਸਕੀਮਾਂ ਲੈ ਕੇ ਆਏ ਹਾਂ ਕੂਲਿੰਗ ਪ੍ਰੋਡਕਟ ਦੇ ਉੱਪਰ, ਜਿੱਦਾਂ ਏਅਰ ਕੰਡੀਸ਼ਨ ਹੈ, REFRIGERATOR ਆ, ਸਾਰੀਆਂ ਚੀਜ਼ਾਂ ਦੇ ਨਵੇਂ ਨਵੇਂ ਪ੍ਰੋਡਕਟ ਆਏ ਆ, ਨਵੇਂ ਨਵੇਂ ਫੀਚਰ ਆਏ ਆ। ਸਭ ਤੋਂ ਵੱਡੀ ਗੱਲ ਹੁੰਦੀ ਆ ਇਲੈਕਟ੍ਰੀਸਿਟੀ ਸੇਵਿੰਗ, ਕਿਉਂਕਿ ਜਦੋਂ ਵੀ ਅਸੀਂ ਕੋਈ ਵੀ ਪ੍ਰੋਡਕਟ ਲਗਵਾਉਣਾ ਚਾਹੁੰਦੇ ਹਾਂ, ਏਅਰ ਕੰਡੀਸ਼ਨ ਲਗਵਾਉਣਾ ਚਾਹੁੰਦੇ ਹਾਂ, ਸਾਨੂੰ ਸਭ ਤੋਂ ਪਹਿਲਾਂ ਸਾਡੀ ਸਮੱਸਿਆ ਆਉਂਦੀ ਕਿ ਇਹ ਬਿਜਲੀ ਕਿੰਨੀ ਖਾਊਗਾ। ਤੋ ਅਸੀਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਸਾਡਾ ਜਿਹੜਾ ਏਅਰ ਕੰਡੀਸ਼ਨ ਆ, ਉਹ ਦੁਨੀਆ ਦੇ ਵਿੱਚ ਪਹਿਲਾ ਏਅਰ ਕੰਡੀਸ਼ਨ ਆ ਜਿਹੜਾ ਕੂਲਰ ਨਾਲੋਂ ਘੱਟ ਬਿਜਲੀ ਲੈਂਦਾ, ਹੇਅਰ ਡਰਾਇਰ ਨਾਲੋਂ ਵੀ ਘੱਟ ਬੱਤੀ ਲੈਂਦਾ। ਬਹੁਤ ਅਟਰੈਕਟਿਵ ਪ੍ਰੋਡਕਟ ਆ। ਤੁਸੀਂ ਇਹ ਵੀ ਕਰ ਸਕਦੇ ਵੀ ਇਹ ਪਰ ਡੇ ਕਿੰਨੀ ਬੱਤੀ ਖਾਊਗਾ। ਇਹਦੇ ਤੇ ਡਿਪੈਂਡ ਤੁਹਾਡੇ ਤੇ ਕਰਦਾ ਵੀ ਤੁਸੀਂ ਕਿੰਨੇ ਯੂਨਿਟ ਫੂਕਣਾ ਚਾਹੁੰਦੇ ਆ। ਜਿਹੜੇ ਤੁਹਾਡੇ ਯੂਨਿਟ ਤੇ ਤੁਸੀਂ ਜਿੰਨਾ ਤੁਹਾਨੂੰ ਚਾਹੀਦਾ, ਓਨੇ ਯੂਨਿਟ ਤੇ ਚੱਲੂਗਾ। ਏਅਰ ਕੰਡੀਸ਼ਨ ਦੇ ਵਿੱਚ ਜਿੱਦਾਂ ਤੁਹਾਨੂੰ ਪਹਿਲਾਂ ਵੀ ਪਤਾ ਹੈ ਕਿ ਮੇਰੀ ਪਹਿਲਾਂ ਕਾਫੀ ਵੀਡੀਓ ਆ ਚੁੱਕੀਆਂ ਕਿ ਸਾਡਾ ਏਅਰ ਕੰਡੀਸ਼ਨ ਕਨਵਰਟੇਬਲ ਆ, 6 in 1 ਆ, AI ਆ। ਇਸ ਵੇਲੇ ਇੱਕ ਨਵੀਂ ਚੀਜ਼ ਹੋਰ ਆ ਗਈ ਆ। ਇਹਦੇ ਵਿੱਚ ਜਿਹੜੇ ਫਿਨਸ ਹੈਗੇ, ਗੋਲਡਨ ਫਿਨਸ ਆ। ਗੋਲਡਨ ਫਿਨਸ ਦਾ ਕੀ ਹੈ, ਜਿੱਦਾਂ ਮੋਇਸਚਰ ਦਾ ਪ੍ਰੋਟੈਕਸ਼ਨ, ਤੁਹਾਡਾ ਏਅਰ ਕੰਡੀਸ਼ਨ ਖਰਾਬ ਨਹੀਂ ਹੋਏਗਾ। ਅਗਲੀ ਗੱਲ ਆ ਗਈ ਹੈ ਡਿਸਕਾਊਂਟ ਦੀ। ਡਿਸਕਾਊਂਟ ਬਹੁਤ ਜ਼ਿਆਦਾ ਚੱਲਦਾ, ਜੋ ਲਾਸਟ ਈਅਰ ਪ੍ਰਾਈਸ ਸੀਗਾ ਉਹਦੇ ਨਾਲੋਂ ਵੀ ਘੱਟ ਪ੍ਰਾਈਸ ਇਸ ਵਾਰੀ ਹੈਗਾ, ਪਰ ਇਹ ਥੋੜ੍ਹੇ ਦਿਨਾਂ ਲਈ ਆ। ਵਿਸਾਖੀ ਦਾ, ਜਿੱਦਾਂ ਹੁਣ ਵਿਸਾਖੀ ਆ ਰਹੀ ਆ, ਵਿਸਾਖੀ ਤੱਕ ਇਹ 15 ਅਪ੍ਰੈਲ ਤੱਕ ਦੀਆਂ ਇਹ ਸਕੀਮਾਂ ਜਿਹੜੀਆਂ ਮੈਂ ਤੁਹਾਨੂੰ ਦੱਸੂਗਾ। 6 in 1 air condition ਆ ਜਿਹੜਾ 1.5 ਟਨ ਆ, ਜਿਹੜਾ ਕਨਵਰਟ ਹੋਇਆ 6 in 1, ਜਿਹਨੂੰ ਸਟੈਬਲਾਈਜ਼ਰ ਨਹੀਂ ਲੱਗਦਾ, ਆਮ ਬੱਤੀ ਤੇ ਚੱਲਦਾ, ਬਿਜਲੀ ਡਾਊਨ ਨਹੀਂ ਕਰਦਾ। ਇਹ ਤੁਹਾਨੂੰ 76,990 ਰੇਟ ਆ ਤੇ ਤੁਹਾਨੂੰ ਪੈਣਾ 36,000 ਰੁਪਏ ਦਾ। ਪਹਿਲੀ ਵਾਰੀ ਲਾਈਫ ਦੇ ਵਿੱਚ ਇੱਦਾਂ ਹੋਇਆ ਕਿ ਡਿਊਲ ਇਨਵਰਟਰ 36,000 ਦਾ 6 in 1 convertible ਇਹ ਤੁਹਾਨੂੰ ਪਏਗਾ। ਔਰ ਇੰਸਟਾਲੇਸ਼ਨ ਦੀ ਜੇ ਅਸੀਂ ਗੱਲ ਕਰੀਏ, 1499 ਹੁੰਦੀ ਸੀਗੀ, ਉਹ ਵੀ 799 ਰੁਪਏ ਹੈਗੀ ਆ। ਪਰ ਇੱਕ ਡੇਟ ਯਾਦ ਰੱਖ ਲਓ, 15 ਅਪ੍ਰੈਲ ਤੱਕ ਆ ਇਹ। 15 ਅਪ੍ਰੈਲ ਤੋਂ ਬਾਅਦ ਪ੍ਰਾਈਸ ਇਹਦੇ ਜਿਹੜੇ ਆ ਉਹ ਹਾਈਕ ਹੋ ਜਾਣੇ ਆ। ਸੀਗੀ 31 ਮਾਰਚ ਤੱਕ, ਪਰ ਇਹ 15 ਅਪ੍ਰੈਲ ਤੱਕ ਕੰਪਨੀ ਨੇ ਸਾਨੂੰ ਸਪੈਸ਼ਲ ਸਕੀਮਸ ਦਿੱਤੀਆਂ ਹੈਗੀਆਂ, ਤੁਸੀਂ ਇਹ 15 ਅਪ੍ਰੈਲ ਤੱਕ ਇਹ ਸਕੀਮ ਰੱਖ ਸਕਦੇ ਆ। ਅੱਗੇ ਆ ਜਾਈਏ ਗੱਲ ਫਾਈਨੈਂਸ ਦੀ, ਤੇ ਇਹਦੇ ਵਿੱਚ ਤੁਹਾਨੂੰ ਡਾਊਨ ਪੇਮੈਂਟ ਜ਼ੀਰੋ ਆ। ਇਹਦੇ ਵਿੱਚ 0-8 ਸਕੀਮ ਹੈਗੀ ਆ, 1999 ਰੁਪਏ ਪਰ ਮੰਥ, ਮਤਲਬ 67 ਰੁਪਏ ਪਰ ਡੇ, ਚਾਹ ਦੇ ਖਰਚੇ ਨਾਲੋਂ ਵੀ ਘੱਟ, 67 ਰੁਪਏ ਪਰ ਡੇ ਤੇ ਤੁਸੀਂ ਏਅਰ ਕੰਡੀਸ਼ਨ 5 ਸਟਾਰ ਲੈ ਸਕਦੇ ਆ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਹੌਟ ਐਂਡ ਕੋਲਡ ਹੈਗਾ, ਆਲ ਵੈਦਰ AC ਹੈ। ਤੁਸੀਂ ਇਹਨੂੰ ਸਰਦੀਆਂ ਦੇ ਵਿੱਚ ਵੀ ਰਨ ਕਰ ਸਕਦੇ ਆ। ਇਹ ਵੀ 67 ਰੁਪਏ ਪਰ ਡੇ ਤੇ ਤੁਹਾਨੂੰ ਮਿਲੇਗਾ। ਇਹ ਦੁਨੀਆ ਦਾ ਸਭ ਤੋਂ ਬਿਹਤਰੀਨ ਏਅਰ ਕੰਡੀਸ਼ਨ ਹੈ, ਜਿਹੜਾ ਸਰਦੀਆਂ ਨੂੰ ਵੀ ਕੰਮ ਕਰੇਗਾ ਔਰ ਗਰਮੀਆਂ ਨੂੰ ਵੀ ਕਰੇਗਾ ਕੰਮ। 1999 ਰੁਪਏ ਇਹਦੀ ਵੀ ਪਰ ਮੰਥ ਇੰਸਟਾਲਮੈਂਟ ਹੈਗੀ ਆ, ਜਿਹੜੀ ਕਿ ਤੁਸੀਂ ਇੱਕ ਫੈਨ ਦੇ ਬਰਾਬਰ, ਪੱਖੇ ਦੀ ਕੀਮਤ ਤੋਂ ਵੀ ਘੱਟ ਤੁਸੀਂ ਇਹਨੂੰ ਪਰਚੇਜ਼ ਕਰ ਸਕਦੇ ਹੋ 1999 ਰੁਪਏ ਪਰ ਮੰਥ ਦੇ ਉੱਤੇ। ਅੱਗੇ ਆ ਜੀ ਆਪਾਂ ਰੈਫਰੀਜਰੇਟਰ ਦੇ ਉੱਤੇ। ਰੈਫਰੀਜਰੇਟਰ ਜਿੱਦਾਂ ਅੱਗੇ ਹੁੰਦਾ ਸੀ ਡ੍ਰੀਮ ਲੋਕਾਂ ਦਾ ਕਿ ਇਹ ਪ੍ਰੋਡਕਟ ਪਰਚੇਜ਼ ਕਰਨਾ, ਹੁਣ ਤੁਸੀਂ ਡ੍ਰੀਮ ਨਹੀਂ, ਤੁਸੀਂ ਪਰਚੇਜ਼ ਕਰ ਸਕਦੇ ਆ, ਸੁਪਨਾ ਨਹੀਂ ਲੈਣਾ, ਤੁਸੀਂ ਰੈਫਰੀਜਰੇਟਰ ਪਰਚੇਜ਼ ਕਰ ਸਕਦੇ ਆ। ਇਹ ਰੈਫਰੀਜਰੇਟਰ ਜਿੱਦਾਂ 1,27,990 ਰੁਪਏ ਰੇਟ ਸੀਗਾ ਇਹਦਾ, 69,990, 69,990 ਰੁਪਏ ਪ੍ਰਾਈਸ, ਅਨਬਲੀਵੇਬਲ। ਦੇਸੀਆਂ ਦੇ ਭਾਅ ਦੇ ਵਿੱਚ ਤੁਹਾਨੂੰ LG ਦਾ ਓਰੀਜਨਲ ਰੈਫਰੀਜਰੇਟਰ 655 ਲੀਟਰ, ਇਹਦੇ ਤੇ ਵੀ 1999, 2999 ਰੁਪਏ ਕਿਸ਼ਤ ਹੈਗੀ ਆ। ਤੁਸੀਂ ਇਹ ਵੀ ਇੰਸਟਾਲਮੈਂਟ ਤੇ ਪਰਚੇਜ਼ ਕਰ ਸਕਦੇ ਆ। ਠੀਕ ਹੈ ਜੀ। ਇਸ ਤੋਂ ਇਲਾਵਾ ਸਾਡੇ ਕੋਲ ਸਾਈਡ ਬਾਈ ਸਾਈਡ ਤੋਂ ਇਲਾਵਾ ਸਾਡੇ ਕੋਲ ਉੱਪਰ ਥੱਲੇ ਵਾਲੇ ਰੈਫਰੀਜਰੇਟਰ ਵੀ ਹੈਗੇ, ਤਾਂ ਮੈਂ ਚੇਤਨ ਜੀ ਨੂੰ ਰਿਕੁਐਸਟ ਕਰੂੰਗਾ ਸਾਡੇ ਦੂਸਰੇ ਸੈਕਸ਼ਨ ਨੂੰ ਦਿਖਾਓ ਕਿ ਜਿਹਦੇ ਵਿੱਚ ਸਾਡੇ ਕੋਲ ਰੈਫਰੀਜਰੇਟਰ ਦੂਸਰੇ ਮਾਡਲ ਹੈਗੇ ਆ। ਤੋ ਇਸ ਤਰ੍ਹਾਂ ਦੇ ਵੀ ਰੈਫਰੀਜਰੇਟਰ ਬਹੁਤ ਯੂਜ਼, ਵੱਡੇ ਵੱਡੇ ਰੈਫਰੀਜਰੇਟਰ ਤੁਹਾਨੂੰ ਅਵੇਲੇਬਲ ਆ ਬਹੁਤ ਹੀ ਘੱਟ ਕੀਮਤਾਂ ਤੇ, ਬਹੁਤ ਹੀ ਘੱਟ ਕੀਮਤਾਂ ਤੇ। ਸਾਈਡ ਬਾਈ ਸਾਈਡ ਤੋਂ ਬਾਅਦ ਇਸ ਤਰ੍ਹਾਂ ਦੇ ਵੀ ਤੁਹਾਡੇ ਉੱਪਰ ਥੱਲੇ ਵਾਲੇ ਫ੍ਰਿਜ, ਫਰੋਸਟ ਫ੍ਰੀ ਚ ਨੋ ਫਰੋਸਟ ਆ, ਇੰਪੋਰਟਡ ਐਂਡ ਇੰਡੀਅਨ, ਸਾਰੇ LG ਦੇ ਪ੍ਰੋਡਕਟ ਤੁਹਾਨੂੰ ਐਕਸਕਲੂਸਿਵ, ਜਿਹੜੇ ਕਿਤੇ ਵੀ ਬਾਜ਼ਾਰ 'ਚ ਅਵੇਲੇਬਲ ਨਹੀਂ ਹੈ, ਤੁਹਾਨੂੰ ਇੱਥੋਂ ਮਿਲਣਗੇ। ਹਰ ਸਾਈਜ਼ ਦਾ ਤੁਹਾਨੂੰ ਰੈਫਰੀਜਰੇਟਰ ਮਿਲੂਗਾ ਔਰ ਹੈਵੀ ਡਿਸਕਾਊਂਟ ਤੇ ਆ, ਜ਼ੀਰੋ ਡਾਊਨ ਪੇਮੈਂਟ ਤੇ ਆ। ਬਜਾਜ ਫਾਈਨਾਂਸ ਵੀ ਹੈ ਸਾਡੇ ਕੋਲ, ਇਹ EMI card ਤੇ, ਠੀਕ ਹੈ ਜੀ। ਬੈਂਕਾਂ ਦੀ ਫਾਈਨਾਂਸ ਵੀ ਹੈਗੀ ਸਾਡੇ ਕੋਲ, HDFC ਦਾ ਹੈਗਾ, HDB ਹੈਗਾ, ਹੋਰ ਵੀ ਫਾਈਨਾਂਸ ਕੰਪਨੀਆਂ ਹੈਗੀਆਂ, ਤਿੰਨ ਚਾਰ ਕੰਪਨੀਆਂ, ਪਰ ਸਭ ਤੋਂ ਵੱਡੀ ਸਾਡੀ ਲਾਰਜਰ ਕੰਪਨੀ ਹੈਗੀ ਹੈ ਬਜਾਜ ਫਾਈਨਾਂਸ। ਬਜਾਜ ਫਾਈਨਾਂਸ ਦਾ ਕਸਟਮਰ ਬੇਸ ਬਹੁਤ ਜ਼ਿਆਦਾ ਆ, ਕਸਟਮਰ ਨੂੰ ਵੀ ਪਤਾ ਹੈ। ਦੇਖੋ, ਹਰ ਤਰ੍ਹਾਂ ਰੈਫਰੀਜਰੇਟਰ ਕਨਵਰਟੇਬਲ ਆ। ਤੁਹਾਨੂੰ ਬਰਫ਼ ਚਾਹੀਦੀ ਹੈ, ਬਰਫ਼ ਲੈ ਲਓ, ਫ੍ਰਿਜ ਚਾਹੀਦਾ, ਵੱਡਾ ਫ੍ਰਿਜ, ਉਹ ਕਨਵਰਟ ਕਰ ਸਕਦੇ ਤੁਸੀਂ, 30 ਸਕਿੰਟ 'ਚ ਕਨਵਰਟ ਹੋ ਜਾਂਦਾ ਰੈਫਰੀਜਰੇਟਰ। ਹਾਂਜੀ, ਔਰ ਇਸ ਤਰ੍ਹਾਂ ਸਾਡੇ ਕੋਲ ਇਹ ਵੱਡੇ ਸਾਈਜ਼ ਹੈਗੇ ਆ, ਆਹ ਨਾਰਮਲ ਸਾਈਜ਼ ਵੀ ਹੈਗੇ ਆ। ਇਹ ਦੇਖੋ, ਇਹ ਨਵਾਂ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਬਹੁਤ ਚੱਲਦਾ ਪਿਆ। ਸਾਰੇ ਤਰ੍ਹਾਂ ਦੇ ਰੈਫਰੀਜਰੇਟਰ ਹੈਗੇ ਆ। ਫਿਰ ਵਾਸ਼ਿੰਗ ਮਸ਼ੀਨ ਸਾਡੇ ਕੋਲ ਫਰੰਟ ਲੋਡਿੰਗ ਹੈਗੀ ਆ। ਹਾਂਜੀ, ਫਰੰਟ ਲੋਡ ਵਾਸ਼ਿੰਗ ਮਸ਼ੀਨ ਹੈਗੀਆਂ, ਸੈਮੀ ਆਟੋਮੈਟਿਕ ਹੈਗੀਆਂ। ਯੂਜ਼ ਮਸ਼ੀਨ ਸਾਡੇ ਕੋਲ front load machine, top loading machine 18 kilo ਤੱਕ ਹੈਗੀ ਹੈ, ਫਰੰਟ ਲੋਡ ਮਸ਼ੀਨ ਸਾਡੇ ਕੋਲ 21 ਕਿਲੋ ਤੱਕ ਹੈਗੀ ਆ, ਜਿਹੜੀ ਮਾਰਕੀਟ 'ਚ ਕਿਤੇ ਵੀ ਅਵੇਲੇਬਲ ਨਹੀਂ। ਸਾਡੇ ਕੋਲ ਹਾਈ ਐਂਡ ਹਰੇਕ ਪ੍ਰੋਡਕਟ ਹੈਗਾ, ਘੱਟ ਤੋਂ ਘੱਟ ਪ੍ਰਾਈਸ ਵਾਲਾ ਵੀ ਹੈਗਾ, ਹਾਈ ਐਂਡ ਵੀ ਹੈਗਾ, ਜਿੱਦਾਂ ਮਰਜ਼ੀ ਲੈ ਸਕਦੇ ਆ। ਮਾਈਕ੍ਰੋਵੇਵ ਸਾਡੇ ਕੋਲ ਅੱਜ ਕੱਲ੍ਹ ਵਾਈਫਾਈ ਵਾਲਾ ਨਵਾਂ ਟ੍ਰੈਂਡ 'ਚ ਆਇਆ, ਮਾਈਕ੍ਰੋਵੇਵ ਵਾਈਫਾਈ ਵਾਲਾ। ਤੁਸੀਂ ਇਹਦੀ ਰੈਸਪੀ ਜਿਹੜੀ ਤੁਸੀਂ ਜੋ ਲਾਣਾ, ਸਕੈਨ ਕਰੋ, ਕੋਡ ਸਕੈਨ ਕਰਕੇ ਉੱਤੇ ਲਗਾ ਦਿਓ, ਆਪਣੇ ਆਪ ਉੱਤੇ ਰੈਸਪੀ ਬਣ ਕੇ ਆ ਜਾਣੀ ਆ।
ਬੈਸਟ ਮਾਡਲ ਇਦਾਂ ਦੇ ਤੁਹਾਨੂੰ ਅਵੇਲੇਬਲ ਸਾਡੇ ਕੋਲ ਹੈਗੇ। ਚਾਰਕੋਲ ਘੀ ਬਣ ਜਾਂਦਾ 30 ਮਿੰਟ ਦੇ ਵਿੱਚ, 25 ਮਿੰਟ 'ਚ ਘੀ ਬਣ ਜਾਂਦਾ ਮੱਖਣ ਤੋਂ, ਕਰੀਮ ਤੋਂ, ਹੈ ਜੀ। ਬਹੁਤ ਮਤਲਬ ਵੈਰਾਈਟੀ ਮੈਂ ਬੋਲ ਨਹੀਂ ਸਕਦਾ ਕੈਮਰੇ ਤੇ, ਇੰਨੀਆਂ ਜ਼ਿਆਦਾ ਵੈਰਾਈਟੀ ਹੈਗੀ ਆ। ਜੇ ਅਸੀਂ ਬੋਲਣ ਲੱਗਾਂਗੇ ਤੁਸੀਂ ਵੀਡੀਓ ਤੋਂ ਬੋਰ ਹੋ ਜਾਣਾ। ਤੇ ਇਸ ਕਰਕੇ ਮੇਰੀ ਇਹੀ ਪ੍ਰਾਰਥਨਾ ਤੁਹਾਨੂੰ, ਇੱਕ ਵਾਰੀ ਆਓ, ਜਿੱਦਾਂ ਤੁਸੀਂ ਅੱਗੇ ਤੁਹਾਨੂੰ ਪ੍ਰੋਡਕਟ ਸਾਡੇ 'ਚ ਕੋਈ ਮਤਲਬ ਕੋਈ ਸੁਜੈਸ਼ਨ ਹੈਗੀ ਆ, ਤੁਸੀਂ ਮੇਰਾ ਨੰਬਰ ਥੱਲੇ ਸਕਰੀਨ ਤੇ ਚੱਲਦਾ, ਮੈਨੂੰ ਕਾਲ ਕਰੋ। ਜੇ ਤੁਹਾਡੇ ਕੋਲ ਕੋਈ ਪ੍ਰੋਡਕਟ ਦੀ ਕਿਸੇ ਤਰ੍ਹਾਂ ਦੀ ਕੋਈ ਇਨਕੁਆਇਰੀ ਆ, ਤੁਸੀਂ ਮੈਨੂੰ ਕਾਲ ਕਰ ਸਕਦੇ ਆ, ਹੋਰ ਵੀ ਗੱਲਾਂ ਪੁੱਛ ਸਕਦੇ ਆ। ਤੋ welcome, ਇੱਕ ਵਾਰੀ MALHOTRA ELECTRONICS ਤੇ ਵਿਜ਼ਿਟ ਕਰੋ। ਧੰਨਵਾਦ, ਨਮਸਕਾਰ।